ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕਿਸਾਨ ਵੀਰੋ, ਅੱਜ ਸ਼ੰਭੂ ਬਾਰਡਰ ਤੇ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਉੱਥੇ ਅਸੀਂ ਖੜ੍ਹੇ ਹਾਂ। ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਇੱਥੇ ਜੋ ਕਿਸਾਨਾਂ ਨੇ ਬਾਥਰੂਮ ਬਣਾਏ ਆ, ਦੇਖੋ ਜੀ, ਇੱਥੇ ਸਮੈਲ ਨਹੀਂ ਆਏਗੀ, ਥੱਲੇ ਕਲੀ ਪਾਈ ਗਈ ਆ, ਸਾਫ਼ ਸਫਾਈ ਦਾ ਧਿਆਨ ਰੱਖਿਆ ਗਿਆ ਹੈ। ਇਹ ਸਪੈਸ਼ਲ ਬਾਥਰੂਮ ਕਿਸੇ ਨੇ ਵਿਰਲੇ ਨੇ ਦੇਖਿਆ ਹੋਏਗਾ ਕਿ ਕਿੱਡਾ, ਦੇਖੋ ਜੀ, ਇਹਨੂੰ ਜੇ ਕਹਿ ਦਈਏ ਤਾਂ ਦੇਸੀ ਜੁਗਾੜ ਕਹਿ ਸਕਦੇ ਆ। ਤੇ ਇਹਦੇ ਤੇ ਵੀ 15,000 ਕਹਿ ਦਈਏ, 1.5 ਲੱਖ ਰੁਪਈਆ ਕਹਿ ਦਈਏ, ਇਹ ਬਾਥਰੂਮ ਤੇ ਲੱਗਾ ਹੈ। ਇਹਦਾ ਤੁਸੀਂ ਜੱਜਮੈਂਟ ਕਰੋ ਵੀ ਉਹ ਕਿੱਦਾਂ ਲੱਗਾ ਹੈ। ਇਹਨੂੰ 100 ਰੁਪਏ ਦੀ ਪੈਪ ਪਾਈ ਗਈ ਆ ਤੇ 50 ਰੁਪਏ ਦੀ ਪੀਕ ਲਾਈ ਗਈ ਆ। 150 ਰੁਪਈਆ ਕਿ 1.5 ਲੱਖ ਰੁਪਈਆ ਲੱਗਾ। ਇਹ ਦੇਖੋ ਜੀ, ਕਿਸਾਨ ਡਟੇ ਹੋਏ ਆ। ਉਸੇ ਤਰੀਕੇ ਦੇ ਨਾਲ ਅਸੀਂ ਸ਼ੰਭੂ ਮੋਰਚੇ ਦੀਆਂ ਲਾਈਵ ਤਸਵੀਰਾਂ ਏ ਜੋ ਤੁਸੀਂ ਵੇਖ ਰਹੇ ਹੋ। ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਦੇ ਕੈਂਪ ਦੇ ਨਾਲ ਹੀ, ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਦਫ਼ਤਰ ਦੇ ਨਾਲ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਦੇ ਜ਼ਿਲ੍ਹਾ ਫਿਰੋਜ਼ਪੁਰ ਦਾ ਇਹ ਕੈਂਪ ਆ ਜੀ ਜੋ ਲੱਗ ਰਿਹਾ ਏ। ਇਹ ਲੱਗ ਰਿਹਾ ਜੀ। ਇਹ ਦੇਖੋ ਕਿੰਨੀ ਮਿਹਨਤ ਤੇ ਕਿੰਨੀ ਸੇਵਾ ਲਗਨ ਦੇ ਨਾਲ ਜੋ ਸਾਰੇ ਲੱਗੇ ਹੋਏ ਆ ਕਿ ਆਹ ਵੱਡੇ ਫਰਾਟੇ ਅੱਜ ਲਿਆ ਕੇ ਲਾਏ ਗਏ ਆ ਇੱਥੇ, ਤੇ ਆਹ ਪੱਖੇ ਲਾਏ ਗਏ ਆ ਉੱਤੇ ਸਾਈਡਾਂ ਤੇ ਗੱਦੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਗਰਮੀ ਦੇ ਕਾਰਨ ਬਾਹਰ ਤਰਪਾਲ, ਅੰਦਰ ਗੱਦੇ ਤੇ ਫਿਰ ਜਾਲੀ ਲੱਗੇਗੀ, ਜਿਵੇਂ ਉੱਪਰ ਲੱਗੀ ਹਰੇ ਰੰਗ ਦੀ। ਇਸੇ ਤਰੀਕੇ ਉੱਪਰ ਤਰਪਾਲ ਆ, ਥੱਲੇ ਹਰੀ ਜਾਲੀ ਲਾਈ, ਉੱਤੇ ਗੱਦੇ ਲਾਏ ਸੀ ਤੇ ਉੱਪਰ ਤਰਪਾਲ ਲਾਈ ਗਈ ਆ। ਤੇ ਪੂਰੇ ਜ਼ੋਰ ਸ਼ੋਰ ਦੇ ਨਾਲ ਵੀ ਗਰਮੀ ਦਾ ਟਾਈਮ ਆ ਚੁੱਕਿਆ ਏ ਤੇ ਪੂਰੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਆ। ਤੇ ਦਿਲਬਾਗ ਸਿੰਘ ਜੀ ਜੋ ਜ਼ਿਲ੍ਹਾ ਪ੍ਰਧਾਨ ਆ ਤੇ ਇਹ ਦੱਸਣਗੇ ਜੀ। ਹਾਂਜੀ ਪ੍ਰਧਾਨ ਜੀ।
ਹਾਂਜੀ, ਪੂਰਾ ਕੰਮ ਚੱਲਣ ਡਿਆ ਜੋਰਾਂ ਸ਼ੋਰਾਂ ਤੇ। ਕਮਰਾ ਅਸੀਂ ਤਿਆਰ ਕਰਤਾ ਹੈ, ਏਸੀ ਲੈ ਆਂਦਾ ਹੈ, ਗੱਦੇ ਲੱਗ ਗਏ ਆ, ਪੱਖੇ ਲਾਤੇ ਆ। ਇਹ ਹੁਣ ਸਾਡਾ ਥੋੜ੍ਹਾ ਜਿਹਾ ਕੰਮ ਰਹਿ ਗਿਆ, ਬਸ ਕੰਪਲੀਟ ਕਰੀ ਜਾਂਦੇ ਆ। ਸਵੇਰੇ 10 ਵਜੇ ਨੂੰ ਏਸੀ ਊਸੀ ਫਿੱਟ ਕਰ ਦਿਆਂਗੇ।
ਏਸੀ ਲੈ ਆਂਦਾ ਅੱਜ?
ਏਸੀ ਲੈ ਆਂਦਾ। ਏਸੀ ਲੈ ਆਂਦਾ, ਪੱਖੇ ਨਵੇਂ ਲਿਆ ਕੇ ਲਾਤੇ, ਇੱਕ ਪੱਖਾ ਫਰਾਟਾ ਲੈ ਆਂਦਾ। ਬਾਕੀ ਸਾਰਾ ਵਾਇਰਿੰਗ ਵੂਰਿੰਗ ਦਾ ਸਮਾਨ ਸਾਡਾ ਸਾਰਾ ਆਇਆ ਪਿਆ ਹੈ। ਸਵੇਰੇ ਟੇਬਲ ਟੂਬਲ ਲਾ ਕੇ ਰਸੋਈ ਇੱਧਰ ਤਿਆਰ ਕਰਨੀ ਹੈ। ਸਵੇਰੇ 10 ਵਜੇ ਨੂੰ ਓਕੇ ਕਰ ਦਿਆਂਗੇ ਸਾਰਾ ਕੁਝ।
ਤੇ ਕਿੰਨਾ ਟਾਈਮ ਇੱਥੇ ਰਹੋਗੇ?
ਅਸੀਂ ਤਾਂ ਓਨਾ ਚਿਰ ਰਹਾਂਗੇ ਜਿੰਨਾ ਚਿਰ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਜਿੱਤਦੇ ਨਹੀਂ, ਜਾਂ ਕੋਈ ਵੀ ਸਰਕਾਰ ਹੋਰ ਆਉਂਦੀ ਆ, ਹੋਰ ਵੀ ਸਰਕਾਰ ਕੋਈ, ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ, ਓਨਾ ਚਿਰ ਅਸੀਂ ਜਾਂਦੇ ਨਹੀਂ।
ਨਾਲ ਸਰਦਾਰ ਨਾਇਬ ਸਿੰਘ ਜੀ ਫਿਰੋਜ਼ਪੁਰ ਦੇ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਨੇ। ਹਾਂਜੀ ਪ੍ਰਧਾਨ ਜੀ, ਤੁਹਾਡੀ ਮੈਂ ਦੇਖ ਰਿਹਾ ਉਦੋਂ ਤੋਂ ਜ਼ਿਲ੍ਹਾ ਪ੍ਰਧਾਨ ਵੀ, ਤੁਸੀਂ ਵੀ ਬਹੁਤ ਸੇਵਾ ਨਿਭਾ ਰਹੇ ਹੋ ਇੱਥੇ ਅੰਦੋਲਨ ਦੇ ਵਿੱਚ।
ਦੇਖੋ ਜੀ, ਉਹ ਆਪਾਂ ਕੋਈ ਕਿਸੇ ਨੂੰ ਅਹਿਸਾਨ ਥੋੜ੍ਹਾ ਕਰਦੇ ਆ, ਆਪਣਾ ਫਰਜ਼ ਬਣਦਾ, ਆਪਾਂ ਸੇਵਾ ਨਿਭਾਉਣੀ ਆ। ਜੋ ਡਿਊਟੀ ਲੱਗੂਗੀ ਇੱਧਰੋਂ ਜਥੇਬੰਦੀ ਵੱਲੋਂ ਤੇ ਉਹ ਨਿਭਾਵਾਂਗੇ, ਤੇ ਨਿਭਾ ਰਹੇ ਆ।
ਠੀਕ ਹੈ ਜੀ। ਭੁਪਿੰਦਰ ਸਿੰਘ ਜੀ ਆਰਐਫਕੇ ਤੋਂ ਆ, ਇਹ ਵੀ ਇਹਨਾਂ ਦਾ ਟਰੈਕਟਰ ਟਰਾਲਾ ਇੱਥੇ ਉਦੋਂ ਤੋਂ ਖੜਾ ਏ ਤੇ ਉਦੋਂ ਕਿ ਅੰਦੋਲਨ ਤੱਕ ਟਰੈਕਟਰ ਟਰਾਲੇ ਤੁਹਾਡੇ ਇੱਥੇ ਖੜੇ ਰਹਿਣਗੇ, ਉਸੇ ਤਰੀਕੇ ਦੇ ਨਾਲ ਹੀ ਡਟੇ ਰਹੇ ਹੋ?
ਪੱਕੇ ਡਟੇ ਹੋਏ ਜੀ ਅਸੀਂ, ਅਸੀਂ ਐਂਡ ਤੇ ਡਟੇ ਰਹਾਂਗੇ ਪੂਰੇ ਜੋਸ਼ ਨਾਲ, ਬਹੁਤ ਜੋਸ਼ ਹੈ, ਜੋਸ਼ ਨਾਲ ਡਟੇ ਹੋਏ ਆ।
ਦੇਖੋ ਜੀ, ਇਹਨਾਂ ਦੀ ਜ਼ਮੀਰ ਆ, ਜ਼ਮੀਰ ਜਾਗਦੀ ਆ ਜਿਹੜੇ ਇੱਥੇ ਡਟੇ ਹੋਏ ਦਿਨ ਰਾਤ ਤੋਂ। ਇਹ ਸਰਦਾਰ ਮਹਿੰਦਰ ਸਿੰਘ ਜੀ ਬੱਲ ਸਾਹਿਬ ਉਸਮਾਨ ਵਾਲੇ ਤੋਂ ਆ, ਇਹਨਾਂ ਦੀ ਜ਼ਮੀਰ ਆ, ਚਾਹੇ ਜ਼ਮੀਨ ਘੱਟ ਆ ਪਰ ਜ਼ਮੀਰ ਜਾਗਦੀ ਆ। ਤੇ ਹਾਂਜੀ ਬੱਲ ਸਾਹਿਬ ਜੀ, ਦੱਸੋ ਜੀ, ਤੁਸੀਂ ਪਹਿਲੇ ਦਿਨ ਤੋਂ ਹੀ ਡਟੇ ਹੋ, ਮੇਰੇ ਖਿਆਲ 'ਚ ਵੀ 3-4 ਦਿਨ ਦੀ ਹਾਜ਼ਰੀ ਜਾਂ 5 ਦਿਨ ਦੀ ਤੁਹਾਡੀ ਪਿੰਡ ਦੇ ਵਿੱਚ ਹੋਊਗੀ, ਬਾਕੀ ਉਦੋਂ ਤੋਂ ਇੱਥੇ ਹੋ ਤੁਸੀਂ।
ਅਸੀਂ 12 ਤਰੀਕ ਤੋਂ ਲੱਗ ਕੇ ਤੇ ਇੱਥੇ ਮੈਂ 15 ਦਿਨ ਪਹਿਲਾਂ ਲਾ ਗਿਆ, ਹਫ਼ਤਾ ਫੇਰ ਲਾ ਗਿਆ, 10 ਦਿਨ ਫੇਰ ਲਾ ਗਿਆ, ਹੁਣ ਕੱਲ੍ਹ ਦੇ ਫੇਰ ਆਏ ਜੀ। ਤੇ ਜਿੰਨਾ ਚਿਰ ਅਸੀਂ ਇੱਥੇ ਚੱਲੂਗਾ ਕੰਮ, ਅਸੀਂ ਡਟ ਕੇ ਰਵਾਂਗੇ। ਤੇ ਆਹ ਕੰਮ ਵੇਖ ਲਓ, ਅਸੀਂ ਆਪ ਆਪਦੇ ਹੱਥ ਨਾਲ ਕੀਤਾ ਸਾਰਾ ਕੰਮ ਤੇ ਕਰਦੇ ਰਵਾਂਗੇ। ਰਾਤ ਸਾਰੇ ਕੰਮ ਕਰਕੇ ਅਸੀਂ ਹਟਣਾ ਹੁਣ।
ਅੱਛਾ, ਰਾਤ ਕੰਪਲੀਟ ਕਰ ਦੋਗੇ?
ਹਾਂ, ਕਰਕੇ ਹਟਣਾ। ਹੋਵੇ ਬਚਨ ਸਿੰਘ ਭੁੱਲਰ ਮੇਰੇ ਨਾਲ ਲੱਗਾ ਤੇ ਆਹ ਤੁਸੀਂ ਉਹਦੇ ਨਾਲ ਗੱਲਬਾਤ ਕਰ ਲਓ।
ਸਾਡੇ ਸੂਬਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਤੇ ਸੇਵਾ ਦਾ ਪਹਿਰਾਵਾ ਦੇਖ ਲਓ ਵੀ ਸਵੇਰ ਤੋਂ ਆਏ ਆ ਜਦੋਂ ਤੋਂ ਤੇ ਫੌਜੀ ਵਰਦੀ ਪਾ ਕੇ ਡਟੇ ਕੈਂਪ ਦੇ ਵਿੱਚ। ਹਾਂਜੀ ਪ੍ਰਧਾਨ ਜੀ।
ਗੱਲ ਇਹ ਆ ਵੀ ਮੇਰੀ ਜਿਹੜੀ ਗੈਰ ਹਾਜ਼ਰੀ ਹੈ 4 ਮਹੀਨੇ ਦੀ, 3 ਮਹੀਨੇ ਦੀ,
2 ਮਹੀਨੇ ਦੀ ਆ।
2 ਮਹੀਨੇ ਦੀ ਮੰਨ ਲਓ।
ਹਾਂ, ਅੰਦੋਲਨ।
ਨਹੀਂ, ਜਥੇਬੰਦੀ ਨਾਲ ਮੇਰੇ 3 ਮਹੀਨੇ ਤੋਂ ਮੈਂ ਮੈਂ ਬਾਹਰ ਚਲਾ ਗਿਆ ਸੀਗਾ।
3 ਮਹੀਨੇ।
ਹੁਣ ਮੈਂ ਪਰਸੋਂ ਚੌਥ ਆਇਆ ਸੀਗਾ, ਮੈਂ ਘਰੇ ਪਾਠ ਕਰਵਾ ਕੇ, ਉਹਨਾਂ ਭੋਗ ਪਵਾ ਕੇ ਮੈਂ ਇੱਥੇ ਸਵੇਰ ਦਾ ਹੀ ਇੱਥੇ ਪਹੁੰਚ ਚੁੱਕਿਆ। ਉਦੋਂ ਦੇ ਹੀ ਅਸੀਂ ਪੂਰੇ ਤਤਪਰ ਮਿਹਨਤ ਕਰ ਰਹੇ ਹਾਂ। ਅਸੀਂ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦਾ ਜਿਹੜਾ ਇਹ ਰੈਣ ਬਸੇਰਾ ਬਣਾ ਰਹੇ ਹਾਂ, ਜਿਹੜੇ ਵੀ ਮੇਰੇ ਵੀਰ, ਛੋਟੇ ਵੀਰ, ਵੱਡੇ ਵੀਰ ਜਾਂ ਮੈਥੋਂ ਸਾਡੇ ਬਜ਼ੁਰਗ ਇੱਥੇ ਆਉਣਗੇ, ਇੱਥੇ ਆਣ ਕੇ ਬੜੇ ਆਰਾਮ ਨਾਲ ਇੱਥੇ ਰਹਿ ਸਕਣ। ਅਸੀਂ ਉਹਨਾਂ ਵਾਸਤੇ ਬਹੁਤ ਵਧੀਆ ਰੈਣ ਬਸੇਰਾ ਬਣਾ ਰਹੇ। ਸਵੇਰ ਦੇ ਅਸੀਂ ਸਾਰੇ ਹੀ ਜਿੰਨੇ ਵੀ ਸਾਡੇ ਸਿੰਘ ਨੇ ਲੱਗੇ ਹੋਏ ਆ। ਅਸੀਂ ਕੱਲ੍ਹ ਸਵੇਰ ਤੱਕ ਅਸੀਂ ਇਹੋ ਜਿਹਾ ਬਣਾ ਦਾਂਗਾ, ਜਿਹੋ ਜਿਹਾ ਘਰ 'ਚ ਸੁੱਖ ਆਰਾਮ ਮਿਲਦਾ, ਉਹੋ ਜਿਹਾ ਸੁੱਖ ਆਰਾਮ ਅਸੀਂ ਇੱਥੇ ਦਵਾਵਾਂਗੇ ਉਹਨਾਂ ਨੂੰ। ਬਸ ਅਸੀਂ ਵੀਰਾਂ ਨੂੰ ਬੇਨਤੀ ਕਰਦੇ ਪੰਜਾਬ ਦੇ ਵਿੱਚ ਵੀ ਤੁਸੀਂ ਵੱਧ ਤੋਂ ਵੱਧ ਇੱਥੇ ਆ ਕੇ ਸ਼ੰਭੂ ਬਾਰਡਰ ਤੇ ਆ ਕੇ ਹਾਜ਼ਰੀਆਂ ਲਵਾਓ। ਹਾਜ਼ਰੀਆਂ ਲਵਾਓਗੇ ਤਾਂ ਹੀ ਆਪਾਂ ਮੋਰਚਾ ਜਿੱਤਾਂਗੇ। ਇਹ ਤੁਹਾਡੇ ਸਾਥ ਤੋਂ ਬਿਨਾਂ ਮੋਰਚਾ ਨਹੀਂ ਜਿੱਤਿਆ ਜਾਣਾ। ਇਸ ਕਰਕੇ ਤੁਸੀਂ ਘਰਾਂ 'ਚ ਨਾ ਬੈਠੋ, ਇਹ ਨਾ ਸੋਚੋ ਕਿ ਅਸੀਂ ਘਰਾਂ 'ਚ ਬੈਠਾ ਤੇ ਇਹ ਮੋਰਚਾ ਜਿੱਤ ਕੇ ਆ ਜਾਣਗੇ ਤੇ ਅਸੀਂ ਚੁੱਪ ਕਰਕੇ ਇਸੇ ਤਰ੍ਹਾਂ ਸਾਡਾ ਕੰਮ ਸਰ ਜੂਗਾ। ਇਹ ਕੰਮ ਤੁਹਾਡੇ ਵਾਸਤੇ ਔਖਾ ਹੋ ਜਾਣਾ ਜੇ। ਜੇ ਕਿਤੇ ਇਹ ਮੋਦੀ ਜਿੱਤ ਗਿਆ, ਅਸੀਂ ਹਾਰ ਗਏ, ਤੇ ਤੁਸੀਂ ਆਉਣ ਵਾਲੇ ਸਮੇਂ ਵਿੱਚ ਤੁਸੀਂ ਸੋਚਣਾ ਹੈ ਵੀ ਜੇ ਅਸੀਂ ਚਲੇ ਜਾਂਦੇ ਤਾਂ ਸ਼ਾਇਦ ਮੋਰਚਾ ਜਿੱਤਿਆ ਜਾਂਦਾ। ਇਸ ਕਰਕੇ ਭਰਾਵੋ, ਤੁਸੀਂ ਆਓ, ਆ ਕੇ ਸਾਥ ਦਿਓ, ਸਾਥ ਦਿਓ, ਇਸ ਤਰ੍ਹਾਂ ਸਾਥ ਦਿਓ, ਵੱਧ ਚੜ੍ਹ ਕੇ ਆਓ, ਟਰੈਕਟਰ ਲੈ ਕੇ ਆਓ, ਟਰਾਲੀਆਂ ਲੈ ਕੇ ਆਓ। ਚਲੋ 5-10 ਦਿਨ ਕਣਕ ਦਾ ਸੀਜ਼ਨ ਹੈਗਾ, ਲਾ ਲਓ। ਅਸੀਂ ਨਹੀਂ ਕਹਿੰਦੇ ਵੀ ਹੁਣ ਸੀਜ਼ਨ ਤੋਂ ਤੁਸੀਂ ਪਹਿਲਾਂ ਹੀ ਆਓ, ਬਾਅਦ ਚ ਆ ਜਾਣੇ।
ਵਾਰੀ ਵੱਟੇ ਲਾਓ।
ਵਾਰੀ ਵਾਰੀ ਬੰਦੇ ਤੁਸੀਂ ਭੇਜੋ, 5-5 10-10 ਕਰਕੇ ਬੰਦੇ ਭੇਜੋ। ਇਹ ਬੇਨਤੀਆਂ ਨੇ ਸਾਡੀਆਂ, ਤੁਸੀਂ ਵੱਧ ਤੋਂ ਵੱਧ ਇੱਥੇ ਆ ਕੇ ਹਾਜ਼ਰੀ ਲਓ ਤੇ ਆਪਾਂ ਆਪਣਾ ਜਿਹੜਾ ਆਉਣ ਵਾਲੀ ਆਪਣੀ ਨਸਲ ਨੂੰ ਵੀ ਪਤਾ ਲੱਗ ਸਕੇ ਵੀ ਸਾਡੇ ਬਜ਼ੁਰਗ ਜਿਹੜੇ ਸੀ, ਸਾਡੇ ਵੱਡੇ ਜਿਹੜੇ ਸੀ, ਇਹ ਅੰਦੋਲਨ ਚ ਆਏ ਸੀ, ਜਿਸ ਕਰਕੇ ਸਾਡੀਆਂ ਰੋਟੀਆਂ ਤੇ ਫਸਲਾਂ ਤੇ ਨਸਲਾਂ ਬਚੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇੱਕ ਇਹ ਆ ਵੀ ਤੁਸੀਂ ਰਹੇ ਹੋ, ਬਾਹਰ ਰਹੇ ਹੋ, ਤੇ ਜਿੱਦਣ ਤੋਂ 12 ਤਰੀਕ ਤੋਂ ਕਾਫਲਾ ਚੱਲਿਆ ਸੀ, ਤੁਹਾਡੇ ਨਾਲ ਮੇਰੀ ਗੱਲਬਾਤ ਹੋਈ ਸੀ, ਤੇ ਤੁਹਾਡਾ ਉੱਥੇ ਮਨ ਜੀ ਲੱਗਾ ਸੀ ਕਿ ਨਹੀਂ ਲੱਗਾ ਸੱਚੇ ਦਿਲੋਂ?
ਹਾਂਜੀ ਹਾਂਜੀ। ਮੇਰਾ ਮਨ, ਮੇਰਾ ਬਿਲਕੁਲ, ਮੇਰਾ ਸਰੀਰ ਉੱਥੇ ਸੀ, ਮੇਰਾ ਤਨ, ਮੇਰਾ ਮਨ ਮੇਰਾ ਇੱਥੇ ਸੀਗਾ। ਹਰ ਵਕਤ ਮੇਰਾ ਖਿਆਲ ਇੱਥੇ ਰਹਿੰਦਾ ਸੀਗਾ।
ਮੈਸੇਜ ਆਉਂਦੇ ਰਹਿੰਦੇ
ਮੇਰਾ ਜੀ ਚਾਹੁੰਦਾ ਸੀ ਮੈਂ ਉੱਡ ਕੇ ਇੱਥੇ ਆ ਜਾਵਾਂ, ਪਰ ਮੇਰੀ ਕੁਝ ਮਜਬੂਰੀ ਸੀ, ਘਰੇਲੂ ਮਜਬੂਰੀ ਸੀ, ਜਿਸ ਕਰਕੇ ਮੈਂ ਨਹੀਂ ਆ ਸਕਿਆ। ਮੇਰਾ ਧਿਆਨ ਹਰ ਵਕਤ ਇੱਥੇ ਸੀ। ਮੈਂ ਤੁਹਾਡੇ ਨਾਲ ਹਰ ਵਕਤ ਜੁੜਿਆ ਹੋਇਆ ਸੀ, ਫੇਸਬੁੱਕ 'ਤੇ ਜੁੜਿਆ ਹੋਇਆ ਸੀ, WhatsApp 'ਤੇ ਜੁੜਿਆ ਹੋਇਆ ਸੀ। ਤੁਹਾਡੀ ਹਰੇਕ ਜਿੰਨੀ ਵੀ ਤੁਹਾਡੀ ਕਾਰਵਾਈ ਸੀ, ਮੈਂ ਉਹ ਫੇਸਬੁੱਕ 'ਤੇ, WhatsApp 'ਤੇ ਪਾ ਕੇ ਆਪਣੇ ਜਥੇਬੰਦੀ ਨਾਲ ਜੁੜਿਆ ਹੋਇਆ ਸੀਗਾ।
ਇਹਦੇ ਤੁਹਾਡੇ ਜ਼ਿਲ੍ਹਾ ਪ੍ਰਧਾਨ ਦਿਲਬਾਗ ਸਿੰਘ ਗਿੱਲ ਨੇ ਟਰਾਲੀਆਂ ਦਾ ਕਾਫਲਾ ਲੈ ਕੇ ਆਏ ਸੀ, ਤੇ ਅੱਜ ਤੱਕ ਉਹਨਾਂ ਦੀਆਂ ਟਰਾਲੀਆਂ ਖੜੀਆਂ ਨੇ, ਤੇ ਉਹ ਕਹਿੰਦੇ ਆ ਵੀ ਜਿੰਨਾ ਚਿਰ ਅੰਦੋਲਨ ਚੱਲੂਗਾ ਸਾਡੇ ਸੰਦ ਇੱਥੇ ਖੜੇ ਆ।
ਨਹੀਂ, ਬਹੁਤ ਵਧੀਆ, ਬੜਾ ਤਗੜਾ ਕੰਮ ਕੀਤਾ ਨਾ। ਨਹੀਂ ਜੀ ਨਹੀਂ, ਬਹੁਤ ਵਧੀਆ। ਇਹਨਾਂ ਦਿਲਬਾਗ ਸਿੰਘ, ਇਹ ਸਾਡੇ ਪ੍ਰਧਾਨ ਸਾਹਿਬ ਜਿਹੜੇ ਜ਼ਿਲ੍ਹਾ ਦੇ ਨੇ, ਬਹੁਤ ਵਧੀਆ, ਬੜੀ ਮਿਹਨਤ ਕੀਤੀ ਇਹਨਾਂ ਨੇ। ਸਾਡੇ ਨਾਇਬ ਸਿੰਘ ਬੋਤੀਆਂ ਵਾਲੇ ਸਾਹਿਬ ਨੇ, ਭੁਪਿੰਦਰ ਸਿੰਘ ਆਰਫਕੇ ਆ, ਸਾਡਾ ਭੁਪਿੰਦਰ ਸਿੰਘ ਉਸਮਾਨ ਵਾਲੇ ਦਾ ਹੈ, ਸਾਡੇ ਬਲਵੀਰ ਸਿੰਘ ਆਰਫਕੇ ਤੋਂ ਨੇ, ਸਾਡੇ ਉਹਨਾਂ ਸਾਡੇ ਸਾਂਦੇਵਾਜ ਮੋਜੇ ਵਾਲੇ ਦੇ ਸਰਦਾਰ ਮੰਗਲ ਸਿੰਘ ਜੀ ਸਰਪੰਚ ਸਾਹਿਬ ਨੇ, ਦਲਬੀਰ ਸਿੰਘ ਬਲਾਕ ਪ੍ਰਧਾਨ ਨੇ, ਸਾਰੇ ਬੰਦਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਮੇਰਾ ਤਹਿ ਦਿਲੋਂ ਤੋਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀ ਮੇਰੀ ਗੈਰ ਹਾਜ਼ਰੀ ਦੇ ਵਿੱਚ ਵੀ ਉਹਨਾਂ ਸਾਰੇ ਜ਼ਿਲ੍ਹੇ ਦਾ ਕੰਮ ਸੰਭਾਲਿਆ ਹੋਇਆ ਸੀ।
ਇੱਕ ਦੂਜੇ ਤੋਂ ਵੱਧ।
ਇਹ ਮੈਂ ਉਹਨਾਂ ਦਾ ਸਾਰੀ ਜਥੇਬੰਦੀ ਦਾ, ਸਾਡੇ ਸੂਬਾ ਪ੍ਰਧਾਨ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹ ਵੀ ਜਿਉਂ 12 ਤਰੀਕ ਤੋਂ ਆਏ ਨੇ, ਉਹ ਕਿਤੇ ਉਹਨਾਂ ਇੱਕ ਦੋ ਦਿਨ ਭਾਵੇਂ ਕਿਤੇ ਪਿੰਡ ਗਏ ਹੋਣ, ਇੱਥੇ ਬੈਠੇ ਰਹਿਣ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਇੱਧਰ ਮੈਂ ਦੱਸਣਾ ਨਾਲ ਗੱਲ ਕਰਦਾ ਇੱਧਰ ਉਹਨਾਂ ਨੂੰ
ਇੱਥੇ ਬੈਠੇ ਆ ਜੀ ਆਪਣੇ
ਆਹੀ ਕਰਨਾ, ਤੂੰ ਆਹੀ ਕਰ।
ਆਪਣੇ ਜਥੇਦਾਰ ਜੀ ਮਹਿੰਦਰ ਸਿੰਘ ਜੀ ਬੋਤੀਆਂ ਵਾਲੇ ਤੋਂ ਆ, ਤੇ ਇਹ ਵੀ ਸਿੰਘ ਡਟੇ ਨੇ।
ਮਹਿੰਦਰ ਸਿੰਘ ਬੋਤੀਆਂ, ਮਹਿੰਦਰ ਸਿੰਘ ਬੋਤੀਆਂ।
ਵੇਖੋ ਜੀ, ਸਵੇਰ ਤੋਂ ਸੇਵਾ ਨਿਭਾ ਰਹੇ ਨੇ। ਹਾਂਜੀ, ਸਾਡੀਆਂ ਫੌਜਾਂ ਨੇ ਵੇਖੋ ਆਰਾਮ ਵੀ ਫਰਮਾ ਰਹੇ ਨੇ, ਸੇਵਾ ਵੀ ਚੱਲ ਰਹੀ ਆ, ਕਿਉਂਕਿ ਸਵੇਰ ਤੋਂ ਸਿੰਘ ਲੱਗੇ ਸੀ ਇਹ ਕੈਂਪ ਤਿਆਰ ਕਰਨ ਦੇ ਵਿੱਚ। ਪਹਿਲਾਂ ਵੀ ਇਹ ਕੈਂਪ ਤਿਆਰ ਕੀਤਾ ਸੀ ਪ੍ਰਧਾਨ ਦਿਲਬਾਗ ਸਿੰਘ ਜੀ ਨਾਲ ਮੈਂ ਤੁਹਾਨੂੰ ਰੂਬਰੂ ਕਰਾਇਆ ਸੀ। ਕੁਝ ਚੀਜ਼ਾਂ ਰਹਿ ਗਈਆਂ ਸੀ, ਕਿਉਂਕਿ ਉਦੋਂ ਗਰਮੀ ਥੋੜ੍ਹੀ ਜਿਹੀ ਘੱਟ ਸੀ ਤੇ ਰਹਿਣ ਦਾ ਕੰਮ ਵੀ ਠੀਕ ਸੀ, ਚੱਲਦਾ ਸੀ, ਕਿਉਂਕਿ ਮੱਛਰ ਦਾ ਵੀ ਚਲੋ ਹੈ ਸੀ, ਪਰ ਗਰਮੀ ਦਾ ਪੱਖੇ ਨਾਲ ਸਰਦਾ ਸੀ। ਹੁਣ ਜਿਹੜੀ ਗਰਮੀ ਵਧਣ ਦੇ ਕਾਰਨ ਤੇ ਦਿਲਬਾਗ ਸਿੰਘ ਜੀ ਗਿੱਲ ਜੋ ਜ਼ਿਲ੍ਹਾ ਪ੍ਰਧਾਨ ਨੇ, ਨਾਇਬ ਸਿੰਘ ਜੀ ਬੋਤੀਆਂ ਵਾਲਾ ਸੀਨੀਅਰ ਮੀਤ ਪ੍ਰਧਾਨ ਆ, ਸਰਦਾਰ ਬਚਨ ਸਿੰਘ ਜੀ ਭੁੱਲਰ ਗੁਲਾਮੀ ਵਾਲਾ ਸੂਬਾ ਸੀਨੀਅਰ ਮੀਤ ਪ੍ਰਧਾਨ ਨੇ, ਇਹ ਸਾਰੇ ਦੱਸ ਰਿਹਾ ਵੀ ਏਸੀ ਦਾ ਪ੍ਰਬੰਧ ਜੋ ਸਾਰਾ ਕੈਂਪ ਦਾ ਹੈ ਇਹ ਸਾਰਾ ਕਰ ਲਿਆ ਗਿਆ ਹੈ, ਤੇ ਕੱਲ੍ਹ ਨੂੰ ਇਹ ਕੰਪਲੀਟ 10 ਵਜੇ ਤੱਕ ਕਰ ਲਿਆ ਜਾਏਗਾ, ਤੇ ਇੱਥੇ ਕੋਈ ਵੀ ਕਿਸੇ ਕਿਸਮ ਦੀ ਦਿੱਕਤ ਨਹੀਂ ਆਏਗੀ। ਤੇ ਨਾਲ ਹੀ ਇਹ ਇੱਕ ਅਪੀਲ ਆ ਵੀ ਫਿਰੋਜ਼ਪੁਰ ਵਾਸੀਆਂ ਨੂੰ ਤੁਸੀਂ ਤਗੜੇ ਹੋਵੋ। ਜੋ ਵੀ ਸੋਸ਼ਲ ਵਰਕਰ ਆ, ਸੋਸ਼ਲ ਮੀਡੀਆ ਨਾਲ ਜੁੜਿਆ ਏ, ਜੋ ਕਿਸਾਨੀ ਨੂੰ ਪਿਆਰ ਕਰਦਾ ਹੈ, ਜ਼ਮੀਰਾਂ ਜਾਗਦੀਆਂ ਵਾਲੇ ਨੇ, ਮਜ਼ਦੂਰ ਨੇ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਕਿਉਂਕਿ ਪਿਛਲੇ ਦਿਨੀ ਜੋ ਮੰਡੀਆਂ ਕੈਂਸਲ ਹੋ ਰਹੀਆਂ ਸੀ ਤੇ ਉਹਨੂੰ ਕਿਸਾਨਾਂ ਦੀ ਤਾਕਤ ਦੇ ਨਾਲ, ਕਿਉਂਕਿ ਕਿਸਾਨਾਂ ਨੂੰ ਨੁਕਸਾਨ ਤਾਂ ਹੈ ਸੀ, ਨਾਲ ਘੱਟੋ ਘੱਟ 52,000 ਤੋਂ ਵੱਧ ਮਜ਼ਦੂਰ ਆ ਜਿਹੜੇ ਬੇਰੁਜ਼ਗਾਰ ਹੋ ਰਹੇ ਸੀ, ਕਿਸਾਨਾਂ ਦੀ ਤਾਕਤ ਦੇ ਨਾਲ ਉਹ ਮੰਡੀਆਂ ਜਿਹੜੀਆਂ ਸਰਕਾਰ ਨੂੰ ਵਾਪਸ ਲੈਣੀਆਂ ਪਈਆਂ, ਬਹਾਲ ਕਰਨੀਆਂ ਪਈਆਂ। ਤਾਂ ਬੇਨਤੀ ਕਰਦੇ, ਕੈਂਪ ਇੱਥੇ ਤਿਆਰ ਆ, ਇੱਥੇ ਖੁੱਲਾ ਸੱਦਾ ਹੈ। ਕਿਉਂ ਪ੍ਰਧਾਨ ਜੀ, ਖੁੱਲਾ ਸੱਦਾ ਜੀ?
ਬਿਲਕੁਲ ਜੀ, ਬਿਲਕੁਲ ਖੁੱਲਾ ਸੱਦਾ ਜੀ। ਕੋਈ ਵੀ ਆ ਸਕਦਾ, ਫਿਰੋਜ਼ਪੁਰ ਜ਼ਿਲ੍ਹੇ ਦਾ ਆ ਸਕਦਾ, ਮੋਗੇ ਜ਼ਿਲ੍ਹੇ ਦਾ ਆ ਸਕਦੇ ਆ। ਹਾਂ, ਜਿੱਥੋਂ ਮਰਜ਼ੀ ਕੋਈ ਆਵੇ, ਉਹਨੂੰ ਇੱਥੇ ਰੋਟੀ ਪਾਣੀ ਪ੍ਰਸ਼ਾਦਾ ਮਿਲੂਗਾ।
ਅੱਛਾ, ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਕੋਈ ਆ ਫਿਰੋਜ਼ਪੁਰ ਜ਼ਿਲ੍ਹੇ।
ਹਾਂ, ਜਿੱਥੋਂ ਮਰਜ਼ੀ ਆਵੇ ਜੀ, ਰਹਿਣ ਬਸੇਰਾ ਤਿਆਰ ਆ।
ਹਾਂਜੀ, ਫਿਰੋਜ਼ਪੁਰ ਦਾ ਰਹਿਣ ਬਸੇਰਾ ਤਿਆਰ ਆ ਜੀ। ਇੱਕ ਇਹ ਆ, ਇੱਕ ਇਹ ਆ, ਦੋ ਕੈਂਪ ਤਿਆਰ ਆ ਫਿਰੋਜ਼ਪੁਰ ਦੇ ਆਮੋ ਸਾਹਮਣੇ। ਇਹਦੇ ਅੱਗੇ ਵੀ ਸਵੇਰੇ ਆਂਦੇ ਆ ਵੀ ਇੱਥੇ ਹਰੀ ਜਾਲੀ ਲਾ ਕੇ ਵੀ ਪੂਰਾ ਤਿਆਰ ਕੀਤਾ ਜਾਊਗਾ, ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਊਗਾ। ਇਸ ਦੇ ਵਿੱਚ ਏਸੀ ਇੱਕ ਲੱਗ ਰਿਹਾ, ਇੱਕ ਸਾਹਮਣੇ ਕੈਂਪ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ, ਉਹਦੇ ਵਿੱਚ ਵੀ ਇੱਕ ਏਸੀ ਲੱਗ ਜਾਣਾ। ਬਾਹਰ ਮੰਜੇ ਡੱਠਣ ਦੀ ਸੁਵਿਧਾ ਵੀ ਹੈ, ਮੰਜੇ ਵੀ ਹੈਗੇ ਆ, ਪੱਖੇ ਵੀ ਲੱਗੇ ਨੇ ਫਰਲਾਟੇ ਤੇ ਛੱਤ ਵਾਲੇ ਪੱਖੇ ਵੀ ਲੱਗੇ ਆ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਭ ਦਾ।